ਮਲਾਰ ਮਹਲਾ ਤੀਜਾ ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਹਰਿ ਕਿਰਪਾ ਕਰੇ ਗੁਰ ਕੀ ਕਾਰੇ ਲਾਏ, ਦੁਖ ਭੱਲਰ ਹਰਿ ਨਾਮ ਵਸਾਏ। ਸਾਚੀ ਗਤ ਸਾਚੇ ਚਿਤ ਲਾਏ, ਗੁਰ ਕੀ ਬਾਣੀ ਸ਼ਬਦ ਸੁਣਾਏ। ਮਨ ਮੇਰੇ ਹਰਿ ਹਰਿ ਸੇਵ ਨਿਧਾਨ, ਗੁਰ ਕਿਰਪਾ ਤੇ ਹਰਿ ਧਨ ਪਾਈਏ। ਅਨਦਿਨ ਲਾਗੇ ਸਹਿਜ ਧਿਆਨ। ਰਹਾਉ। ਬਿਨ ਪਿਰ ਕਾਮਣ ਕਰੇ ਸ਼ਿੰਗਾਰ, ਦੁਹ ਚਾਰਣੀ ਕਹੀਏ ਨਿਤ ਹੋਏ ਖੁਆਰ। ਮਨਮੁਖ ਕਾ ਇਹੋ ਬਾਦ ਆਚਾਰ, ਬਹੁ ਕਰਮ ਦ੍ਰਿੜਾਵੇ ਨਾਮ ਵਿਸਾਰ। ਗੁਰਮੁਖ ਕਾਮਣ ਬਣਿਆ ਸ਼ਿੰਗਾਰ, ਸ਼ਬਦੇ ਪਿਰ ਰਾਖਿਆ ਉਰ ਧਾਰ। ਏਕ ਪਛਾਣੇ ਹਉਮੈ ਮਾਰ, ਸੋਭਾਵੰਤੀ ਕਹੀਏ ਨਾਰ। ਬਿਨ ਗੁਰ ਦਾਤੇ ਕਿਨੇ ਨਾ ਪਾਇਆ, ਮਨਮੁਖ ਲੋਭ ਦੂਜੇ ਲੋਭਾਇਆ। ਐਸੇ ਗਿਆਨੀ ਬੂਝੋ ਕੋਏ, ਬਿਨ ਗੁਰ ਭੇਟੇ ਮੁਕਤ ਨ ਹੋਏ। ਕਹਿ ਕਹਿ ਕਹਿਣ ਕਹੇ ਸਭ ਕੋਏ, ਬਿਨ ਮਨ ਮੂਏ ਭਗਤ ਨ ਹੋਏ। ਗਿਆਨ ਮਤੀ ਕਮਲ ਪ੍ਰਗਾਸ, ਤਿਤ ਘਟ ਨਾਮੇ ਨਾਮ ਨਿਵਾਸ। ਹਉਮੈ ਭਗਤ ਕਰੇ ਸਭ ਕੋਏ, ਨਾ ਮਨ ਭੀਜੇ ਨਾ ਸੁਖ ਹੋਏ। ਕਹਿ ਕਹਿ ਕਹਿਣ ਆਪ ਜਣਾਏ, ਬਿਰਥੀ ਭਗਤ ਸਭ ਜਨਮ ਗਵਾਏ। ਸੇ ਭਗਤ ਸਤਿਗੁਰ ਮਨ ਭਾਏ, ਅਨਦਿਨ ਨਾਮ ਰਹੇ ਲਿਵ ਲਾਏ। ਸਦ ਹੀ ਨਾਮ ਵੇਖੇ ਹਜੂਰ, ਗੁਰ ਕੇ ਸ਼ਬਦ ਰਿਹਾ ਭਰਪੂਰ। ਆਪੇ ਬਖਸ਼ੇ ਦੇ ਪਿਆਰ, ਹਉਮੈ ਰੋਗ ਵੱਡਾ ਸੰਸਾਰ। ਗੁਰ ਕਿਰਪਾ ਤੇ ਇਹੋ ਰੋਗ ਜਾਏ, ਨਾਨਕ ਸਾਚੇ ਸਾਚ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।